बड़ा अच्छा इनिशिएटिव है पिछले कुछ टाइम तो देख रहे जो एस एस पी साहब आए ने काफ़ी अच्छे उपराले जोड़े पाब पुलिस वो हो रहे हैं पहले इन्होंने मोबाइल्स फड़े पब्लिक वापस देते स्नैचिंग जी वारदात तो आईया धोया हूँ अभी अं दोबारा इतने आए हैं सैकेंड मीटिंग है अभी मुश्किल एस एस पी साहब दसिया उन्होंने आश्वासन भी दता कि इन्होंने गौर करा कि हम मैं अपने वालों दिता कि एक अगले दिनों लोहड़ी का त्यौहार आ रहा जी ਉਹਦੀ ਪਲਾਸਟਿਕ ਡੋਰ ਜਿਹੜੀ ਆ ਸਭ ਤੋਂ ਵੱਡਾ ਮੁੱਦਾ ਬਟਾਲੇ ਵਾਸਤੇ ਕਿਉਂਕਿ ਉਹਨਾਂ ਨਾਲ ਕਈ ਚੀਜ਼ਾਂ ਦਾ ਦਿੱਕਤ ਹੈ ਜੀ ਪਬਲਿਕ ਨੂੰ ਆਂਦੀ ਹੈ ਬੱਚਿਆਂ ਦੇ ਗਲੇ ਵੱਢੇ ਜਾਂਦੇ ਕੋ ਨੁਕਸਾਨ ਉਸ ਬੰਦੇ ਦਾ ਹੁੰਦਾ ਜਿਹਦਾ ਬੱਚਾ ਮਰ ਜਾਂਦਾ ਮੇਰੇ ਤੋਂ ਤੁਹਾਡੇ ਵਾਸਤੇ ਇੱਕ ਇੰਜੋਏਮੈਂਟ ਦਾ ਜਰੀਆ ਵਾ ਪਰ ਜਿਹਦਾ ਬੱਚੇ ਦੀ ਜਾਨ ਚਲੀ ਜਾਂਦੀ ਜਾਂ ਪੰਛੀ ਦਾ ਗਲਾ ਵੱਢਿਆ ਜਾਂਦਾ ਵਾ ਪਤਾ ਸਿਰਫ ਉਨੂੰ ਹੀ ਪਰਿਵਾਰ ਨੂੰ ਲੱਗਦਾ ਮੈਸੇਜ ਵੀ ਸਾਹਿਬ ਨੂੰ ਕਈ ਇਲਾਕਿਆਂ ਦੇ ਨਾਮ ਦੱਸੇ ਨੇ ਕਿ ਜੇਕਰ ਐਸਐਸ ਵੀ ਸਾਹਿਬ ਹੋਰ ਵੀ ਚੀਜ਼ਾਂ ਅਡ ਕੋ ਚਾਹੁੰਦੇ ਨੇ ਅਸੀਂ ਉਹਨਾਂ ਨਾਲ ਸ਼ੇਅਰ ਕਰਾਂਗੇ ਪਰ ਇਸ ਗੱਟੂ ਤੇ ਜਿਹੜਾ ਬਾ ਉਹ ਰੋਕ ਲਗਾਨੀ ਚਾਹੀਦੀ ਆ ਕਿਉਂਕਿ ਅੱਜ ਦੀ ਢੇਰ ਤੇ ਬੜਾ ਈਜ਼ੀਲੀ ਇਹ ਲੈਣਾ ਇਹਨੂੰ ਜਿੱਥੋਂ ਮਰਜੀ ਜਾਓ 300 350 ਰੁਪਏ ਦਾ ਆਰਾਮ ਨਾ ਮਿਲ ਰਿਹਾ ਦੇਖੋ ਲੋਕਾਂ ਦਾ ਸਹਿਯੋਗ ਜਿਹੜਾ ਬਹੁਤ ਜ਼ਰੂਰੀ ਹੈ ਕੋਈ ਵੀ ਮਸਲਾ ਹੱਲ ਨਹੀਂ ਹੋ ਸਕਦਾ ਕੋਈ ਵੀ ਪ੍ਰੋਬਲਮ ਦਾ ਹੱਲ ਨਹੀਂ ਹੈਗਾ ਜੇ ਪਬਲਿਕ ਸਾਥ ਨਹੀਂ ਦਿੰਦੀ ਜੇ ਪਬਲਿਕ ਸਾਥ ਦਿੰਦੀ ਹੈ ਪੁਲਿਸ ਸਾਡੀ ਮਦਦ ਕਰਦੀ ਹੈ ਔਰ ਪੁਲਿਸ ਵੀ ਮਦਦ ਕਰ ਰਹੀ ਹੈ ਦੇਖੋ ਜਿਹੀ ਲੋਕਾਂ ਦੀ ਝਾਕਾ ਸੀ ਨਾ ਲੋਕਾਂ ਦਾ ਮਿਲਣ ਦਾ ਕਿ ਉਹ ਅਫਸਰ ਮਿਲਦਾ ਨਹੀਂ ਉੱਚਾ ਕਾ ਖਤਮ ਹੁੰਦਾ ਹੈ ਦੇਖੋ ਐਸਐਸਪੀ ਜਿਹੜਾ ਹੈ ਆਈਪੀਐਸ ਅਫਸਰ ਜਿਹੜਾ ਹੈ ਬੜੀ ਉਹਦੇ ਕੋਲ ਉਰਜੇਵੇਂ ਹੁੰਦੇ ਨੇ ਉਰਜੇਵੇਂ ਹੁੰਦਿਆਂ ਹੋਇਆਂ ਵੀ ਉਹਨਾਂ ਨੇ ਲਗਭਗ ਬੁੱਧਿਵਾਰੇ ਜਿਹੜੀ ਪਬਲਿਕ ਮੀਟਿੰਗ ਕੀਤੀ ਹੈ ਮੈਂ ਕਹਣਾ ਕਿ ਇਹ ਕਾਫਲੇ ਤਰੀਫ ਹੈ ਉਹ ਮਸਲੇ ਹੱਲ ਵੀ ਹੋਏ ਨੇ ਹੱਲ ਕਰ ਰਹੇ ਨੇ ਆ ਪੰਜਾਬ ਪੁਲਿਸ ਨੇ ਸੂਬੇ ਭਰ ਦੇ ਵਿੱਚ ਲੋਕਾਂ ਦੇ ਨਾਲ ਜੁੜਨ ਲਈ ਅਸੀਂ ਸੰਪਰਕ ਪ੍ਰੋਗਰਾਮ ਜੋ ਇਨੀਸ਼ੀਏਟ ਕਰਤਾ ਤਾਂ ਇਹਦੇ ਵਿੱਚ ਇੱਕ ਮਹੀਨੇ ਦਾ ਸੀ ਪ੍ਰੋਗਰਾਮ ਉਲਝਿਆ ਹੈਗਾ ਇਹਦੇ ਵਿੱਚ ਸਬਡਿਵੀਜ਼ਨਲ ਲੈਵਲ ਤੇ ਜਿਹੜੇ ਸਾਡੇ ਜੀਓ ਸਾਹਿਬਾਨ ਹੈ ਐਸ ਐਚਓ ਸਾਹਿਬਾਨ ਹੈ ਤਾਂ ਉਹਨਾਂ ਨੂੰ ਇਹ ਤਕੀਦ ਕੀਤੀ ਗਈ ਹੈ ਕਿ ਤੁਸੀਂ ਲੋਕਾਂ ਦੇ ਨਾਲ ਮੀਟਿੰਗਸ ਕਰੋ ਤਾਂ ਮੀਟਿੰਗਸ ਦਾ ਮਕਸਦ ਇਹ ਹੈ ਇੱਕ ਜਿਹੜੇ ਮਸਲੇ ਹੈ ਡਰੱਗਸ ਹੈਗਾ ਜਾਂ ਸਟਰੀਟ ਕ੍ਰਾਈਮ ਹੈ ਉਸ ਚੀਜ਼ ਨੂੰ ਡਿਸਕਸ ਕੀਤਾ ਜਾਵੇ ਜਿਹੜੇ ਲੋਕਾਂ ਦੇ ਕੁਝ ਕੁ ਫੀਡਬੈਕ ਜਾਂ ਸੁਜੈਸ਼ਨਸ ਹੈਗੀਆਂ ਉਹ ਆਪਾਂ ਨੋਟ ਕਰ ਰਹੇ ਨੇ ਉਹਨੂੰ ਇੰਕੋਰਪੋਰੇਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਐਂਡ ਜਿਹੜਾ ਇੱਕ ਪਰਸੀਵਡ ਗੈਪ ਹੈ ਉਹਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਪਾਂ ਉਸ ਗੈਪ ਨੂੰ ਕੱਟ ਕਰੀਏ ਤਾਂ ਉਸੇ سلسلے ਦੇ ਵਿੱਚ ਅੱਜ ਇਹ ਪਹਿਲੀ ਮੀਟਿੰਗ ਇਥੇ ਪਟਾਲੇ ਸੀਗੀ ਅੱਜ ਮੈਂ ਪਹਿਲਾਂ ਵੀ 22 ਅਗਸਤ ਨੂੰ ਇੱਥੇ ਇੱਕ ਲੋਕ ਮਿਲਣੀ ਮੀਟਿੰਗ ਕੀਤੀ ਸੀ ਉਦੋਂ ਵੀ ਸਹਿਯੋਗ ਸੀਗਾ ਸਜੈਸ਼ਨਸ ਆਈਐਸਸੀ ਦੀਆਂ ਲੋਕਾਂ ਵੱਲੋਂ ਅਸੀਂ ਕੋਸ਼ਿਸ਼ ਕੀਤੀ ਉਹਨਾਂ ਨੂੰ ਇੰਪਲੀਮੈਂਟ ਕਰਨ ਦੀ ਚੰਗਾ ਅੱਜ ਵੀ ਫੀਡਬੈਕ ਮਿਲਿਆ ਤਾਂ ਹੁਣ ਅੱਜ ਕਾਫੀ ਸਾਨੂੰ ਨਵਾਂ ਫੀਡਬੈਕ ਕੁਝ ਸੁਜੈਸ਼ਨਸ ਮਿਲੇ ਹੈਗੇ ਨੇ ਤਾਂ ਮੇਰੀ ਇਹੀ ਕੋਸ਼ਿਸ਼ ਹੋਗੀ ਮੇਰੇ ਟੀਮ ਦੀ ਇਹੀ ਕੋਸ਼ਿਸ਼ ਹੋਗੀ ਕਿ ਉਹਨਾਂ ਸਾਰਿਆਂ ਸੁਜੈਸ਼ਨਸ ਨੂੰ ਆਪਾਂ ਇੰਪਲੀਮੈਂਟ ਕਰਕੇ ਇੱਕ ਬੈਟਰ ਪੁਲਿਸ਼ਿੰਗ ਦਾ ਇੱਕ ਮਾਡਲ ਆਪਾਂ ਪੇਟਾਲੀਨ ਦੇ ਜੀ ਨਹੀਂ ਹੁਣ ਜਿਹੜੇ ਬੰਦਿਆਂ ਨੇ ਸਾਰਿਆਂ ਨੇ ਹੀ ਸਹਿਯੋਗ ਦਿੱਤਾ ਤਾਂ ਉਹ ਕੋਈ ਗੱਲ ਨਹੀਂ ਹੈ ਇਵਨ ਮੈਂ ਡਰੱਗਸ ਲਈ ਇੱਕ ਹੈਲਪਲਾਈਨ ਨੰਬਰ ਵੀ ਇੱਥੇ ਸਾਰਿਆਂ ਦੇ ਨਾਲ ਸ਼ੇਅਰ ਕੀਤਾ ਉਦੇ ਵਿੱਚ ਜਿਸ ਅ ਅ ਸ਼ਖਸ ਨੇ ਵੀ ਇਨਫੋਰਮੇਸ਼ਨ ਦੇਣੀ ਹੈ ਉਹਦੀ ਆਇਡੈਂਟੀਟੀ ਗੁਪਤ ਰੱਖੀ ਜਾਊਗੀ ਐਂਡ ਸਾਡੇ ਵੱਲੋਂ ਪੂਰਾ ਇਹ ਪ੍ਰੋਸਾ ਹੈ ਕਿ ਜਿਹੜੀ ਵੀ ਤੁਹਾਡੇ ਵੱਲੋਂ ਕੋਈ ਇਨਫੋਰਮੇਸ਼ਨ ਆ ਜਾਂਦੀ ਹੈ ਉਹਦੇ ਵਿੱਚ ਹਰ ਇੱਕ ਬੰਦੇ ਦੀ ਜਿਹੜੀ شناخت ਹੈ ਉਹ ਆਪਾਂ ਗੁਪਤ ਰੱਖਾਂਗੇ